ਇਸ ਦੇ ਵਿੱਚ ਅਸੀਂ ਜਿਹੜਾ ਸਾਡਾ ਅਭਿਆਨ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਵੱਲੋਂ ਦਿੱਤੀਆਂ ਹੋਈਆਂ ਡਾਇਰੈਕਸ਼ਨਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਸਾਡੀ ਬਰਨਾਲਾ ਪੁਲਿਸ ਨੇ ਕਈ ਜਗ੍ਹਾ ਤੇ ਸਵੇਰ ਦੇ ਰੇਡ ਕੀਤੇ ਸੀ, ਜਿਹਦੇ ਵਿੱਚੋਂ ਇੱਕ ਇਹ ਹੌਟਸਪੌਟ ਸੀ। ਆਲਰੇਡੀ ਇਹ ਤੇ ਅਸੀਂ ਸਵੇਰ ਦੀ ਸਾਡੀ ਚੈਕਿੰਗ ਚੱਲ ਰਹੀ ਸੀ ਤੇ ਜਿਸ ਦੌਰਾਨ ਤੁਸੀਂ ਆ ਗਏ। ਤੁਹਾਨੂੰ ਅਸੀਂ ਇਨਫੋਰਮ ਕਰ ਰਹੇ ਹਾਂ ਕਿ ਇਹ ਸਾਡੀ ਵਧੀਆ ਵਰਕਿੰਗ ਚੱਲ ਰਹੀ ਹੈ। ਪਿਛਲੇ ਪੰਤਾਲੀ ਡੇਜ਼ ਤੋਂ ਇਹ ਜਿਹੜਾ ਅ, ਨਸ਼ਾ ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡੀ ਮੁਹਿੰਮ ਚੱਲ ਰਹੀ ਹੈ, ਇਸ ਦੇ ਵਿੱਚ ਕਰੀਬ ਅ, ਜਿਹੜੇ ਕਿ ਪੰਜਾਹ ਕੁ ਐਫ I R lodge ਹੋ ਚੁੱਕੀਆਂ ਔਰ ਇੱਕ ਸੌ ਪੱਚੀ ਸਮਗਲਰ ਪੈਡਲਰ ਜਿਹੜੇ ਆ ਆਲਰੇਡੀ ਫੜੇ ਗਏ ਨੇ ਤੇ ਇੱਕ ਸੌ ਛੱਬੀ ਦੇ ਕਰੀਬ ਜਿਹੜੇ ਪਹਿਲਾਂ ਜਿਹੜੇ ਸੀਗੇ ਆਲਰੇਡੀ ਸਮਗਲਰ ਜਿਹੜੇ ਸੀਗੇ, ਕੋ- ਕਰੀਬ ਤਿੰਨ ਸੌ ਦੇ ਕਰੀਬ ਜਿਹੜੇ ਆ ਇਹ ਫੜੇ ਜਾ ਚੁੱਕੇ ਨੇ ਤੇ ਕਾਫੀ ਰਿਕਵਰੀ ਵੀ ਹੋ ਚੁੱਕੀ ਹੈ। ਤੇ ਇਸ ਤੋਂ ਇਲਾਵਾ ਸਾਡੀ ਨਿਗਰਾਨੀ ਡੇ ਬਾਈ ਡੇ ਚੱਲ ਰਹੀ ਹੈ ਔਰ ਬਹੁਤ ਅੱਛੀ ਕਾਮਯਾਬੀ ਮਿਲ ਰਹੀ ਹੈ, ਲੋਕਾਂ ਦਾ ਸਹਿਯੋਗ ਬੜਾ ਅੱਛਾ ਮਿਲ ਰਿਹਾ, ਬੜੀ ਪੋਜ਼ਿਟਿਵ ਰਿਪੋਰਟ ਆ ਰਹੀ ਹੈ। ਨਹੀਂ ਜੀ ਨਹੀਂ, ਪੂਰੇ ਇਹ ਪੰਜਾਬ 'ਚ ਹੀ ਚੱਲ ਰਹੀ ਹੈ। ਇਹ ਮਤਲਬ ਜਿਹੜੇ ਅ, ਸਾਡੇ ਪੰਜਾਬ ਸਰਕਾਰ ਵੱਲੋਂ ਆਏ ਹੋਏ ਹੁਕਮਾਂ ਦੀ ਪਾਲਣਾ ਅ, ਸਾਡੇ ਮਾਨਯੋਗ ਡੀਜੀਪੀ ਸਾਹਿਬ ਅ, ਪੂਰੇ ਅ, ਤਨਦੇਹੀ ਦੇ ਨਾਲ ਕਰਵਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਅਸੀਂ ਇੱਥੇ ਬਰਨਾਲੇ ਦੇ ਵਿੱਚ ਵਧੀਆ ਤਰੀਕੇ ਨਾਲ ਕਰ ਰਹੇ ਹਾਂ। ਬਹੁਤ ਜ਼ਿਆਦਾ ਠੱਲ ਪਈ ਹੈ ਜੀ ਔਰ ਬੜੀ ਪੋਜ਼ਿਟਿਵ ਨਿਊਜ਼ ਆ ਰਹੀ ਹੈ। ਈਵਨ ਮੈਂ ਤੁਹਾਡੇ ਪ੍ਰੈਸ ਵਾਲੇ ਮੈਨੂੰ ਆ ਕੇ ਇਨਫੋਰਮ ਕਰ ਰਹੇ ਸੀਗੇ ਵੀ ਸਰ, ਇਸ ਦਾ ਬਹੁਤ ਬੈਨੀਫਿਟ ਹੋ ਰਿਹਾ ਔਰ ਇਹੀ ਬਸਤੀ ਜਿਹੜੀ ਕਿ ਪਹਿਲਾਂ ਬਦਨਾਮ ਸੀਗੀ, ਜਿਨ੍ਹਾਂ ਤੇ ਕਈ ਐਫ ਆਈ ਆਰ ਪਹਿਲਾਂ ਹੀ ਲੌਜ ਨੇ, ਤੇ ਇਹ ਹੁਣ ਆਪਣਾ ਉਹ ਧੰਦਾ ਛੱਡ ਕੇ ਇਹ ਮਤਲਬ ਹੁਣ ਕੋਈ ਅ, ਚੰਗੇ ਕੰਮਾਂ ਦੇ ਵਿੱਚ ਲੱਗਣਾ ਸ਼ੁਰੂ ਹੋ ਗਏ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਜ਼ਰੂਰਤ ਹੋਊਗੀ, ਜ਼ਰੂਰ ਅਸੀਂ ਪੋਸਟ ਕਰਾਂਗੇ। ਬਿਲਕੁਲ ਵੀ ਇਹ ਇਸ ਤੋਂ ਘਟੀਆ ਆਪਾਂ ਨੂੰ ਸਭ ਨੂੰ ਪਤਾ ਲੱਗ ਚੁੱਕਾ ਵੀ ਕੋਈ ਇਹ ਜ਼ਹਿਰ ਹੈ, ਨਸਲਾਂ ਬਰਬਾਦ ਹੋ ਰਹੀਆਂ। ਇਸ ਕਰਕੇ ਆਪਣੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਸਾਂਝੇ ਬੱਚੇ ਨੇ, ਇਹਨਾਂ ਸਭ ਨੂੰ ਸਾਂਭਣਾ, ਇਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦੇਣੇ, ਸਹੀ ਟਾਈਮ ਤੇ ਗਾਈਡਲਾਈਨ ਦੇਣੀ। ਜੇ ਕੋਈ ਬੱਚਾ ਭਟਕ ਗਿਆ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਖੋਲ੍ਹੇ ਨੇ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਸਾਡੇ ਕੋਲ ਬਿਲਕੁਲ ਨਿਸ਼ਚਿੰਤ ਹੋ ਕੇ, ਬੇਝਿਜਕ ਹੋ ਕੇ ਆਓ, ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਾਵਾਂਗੇ। ਹਾਂ, ਜੇ ਉਹ ਦਿਲੋਂ ਸਾਫ਼ ਹੋ ਕੇ ਆਉਂਦੇ ਆ ਤਾਂ ਨਾਲ ਖੜਾਂਗੇ। ਜੇਕਰ ਉਹ ਵੇਚਣ ਵਾਲੇ ਪਾਸੇ ਨੂੰ ਨੇ ਤਾਂ ਉਹਨਾਂ ਦਾ ਕੋਈ ਵੀ ਟੋਲਰੈਂਸ ਨਹੀਂ, ਜ਼ੀਰੋ ਟੋਲਰੈਂਸ ਹੈ ਉੱਥੇ। ਉੱਥੇ ਚਾਹੇ ਸਾਡਾ ਮੁਲਾਜ਼ਮ ਹੋਵੇ, ਚਾਹੇ ਕੋਈ ਹੋਵੇ, ਹਰ ਵਾਸਤੇ ਜ਼ੀਰੋ ਟੋਲਰੈਂਸ ਹੈ। ਉਹ ਕੰਮ ਜੇ ਨੀਅਤ ਹੋਵੇ ਤੇ ਬੰਦਾ ਆਪਣਾ ਕੰਮ ਵੀ ਸ਼ੁਰੂ ਕਰ ਸਕਦਾ, ਤੇ ਜੇ ਉਹਨੇ ਕਿਸੇ ਤੋਂ ਕੰਮ ਕਰਾਉਣਾ, ਜਿੰਨੀ ਹੈਲਪ ਹੋ ਸਕਦੀ ਹੈ ਜ਼ਰੂਰ ਕਰ ਰਹੇ ਆ। ਸਾਰੀ ਦੁਨੀਆ ਕਰ ਰਹੀ ਹੈ ਇੱਕ ਦੂਜੇ ਦੀ ਹੈਲਪ। ਬੰਦਾ ਕੰਮ ਕਰਨ ਵਾਲਾ ਚਾਹੀਦਾ, ਕੰਮ ਦੀ ਕੋਈ ਥੋੜ ਨਹੀਂ ਇੱਥੇ।